ਤੁਸੀਂ ਪਲੀਜ਼ ਆਓ ਹੋਟਲ।
ਲੇਡੀਜ਼ ਹੋਣ ਤਾਂ ਖਾਸ ਮੌਕੇ ਤੇ ਗੱਲਬਾਤ ਕਰਨੀ, ਹੋਟਲ ਦੇ ਜੀਐਮ ਮੇਰੇ ਨਾਲ ਮੌਜੂਦ ਨੇ John Marwaha ਜੀ। ਖਾਸ ਮੌਕੇ ਤੇ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਹੋਰ ਕੀ ਕੀ ਹਾਈਲਾਈਟਸ ਨੇ, ਕੀ ਕੀ ਯੂਐਸਪੀ ਹੈ, ਕੀ ਕੀ ਇੰਟਰਸਟਿੰਗ ਫੈਕਟਰਸ ਨੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਮੈਮ, ਪਹਿਲੇ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਮੇਰੀ ਤਰਫੋਂ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਨਾਲ ਦੇ ਨਾਲ ਹੀ। ਪਲੱਸ ਤੁਹਾਡੇ ਕੋਲ ਜਿਹੜਾ ਹੋਟਲ ਹੈ ਜੀ, ਇਹ ਬਿਲਕੁਲ ਏਅਰਪੋਰਟ ਰੋਡ TDI ਦੇ ਉੱਤੇ ਹੈਗਾ ਜੀ। ਤੁਸੀਂ ਇੱਥੋਂ ਸਟ੍ਰੇਟ ਤੁਸੀਂ ਖਰੜ ਚੱਲ ਜਾਓ ਜਾਂ ਤੁਸੀਂ ਚੰਡੀਗੜ੍ਹ ਚੱਲ ਜਾਓ, ਸਿੰਘ ਸ਼ਹੀਦਾਂ ਗੁਰਦੁਆਰਾ 5 ਕਿਲੋਮੀਟਰ ਹੈਗਾ ਜੀ ਇੱਥੋਂ। ਐਂਡ ਨਾਲ ਦੇ ਨਾਲ ਜਿਹੜਾ ਹੋਟਲ ਹੈ, ਫੁੱਲ ਮਾਡਲ ਹੈਗਾ ਜੀ ਸਰਵਿਸ ਦਾ, ਜਿਹਦੇ ਵਿੱਚ ਸਾਡੇ ਕੋਲ ਆਲਮੋਸਟ 250 ਬੰਦਿਆਂ ਦਾ ਬੈਂਕੁਏਟ ਹੈ ਜੀ, ਜਿਹਦੀ ਹਾਈਟ ਆਲਮੋਸਟ 14 ਫੀਟ ਦੀ ਹਾਈਟ ਹੈ ਨਾ। ਉਹਦੇ 'ਚ ਅਸੀਂ ਆਲਰੇਡੀ ਪ੍ਰੀ ਪਲਾਨ ਇਸ ਤਰ੍ਹਾਂ ਕੀਤਾ ਉਹਨੂੰ ਕਿ ਕਿਸੇ ਵੀ ਵੈਡਿੰਗ ਵਾਸਤੇ, ਕਿਸੇ ਵੀ ਕਪਲ ਵਾਸਤੇ ਉਹਨੂੰ ਬਹੁਤ ਸੋਫਿਸਟੀਕੇਟਡ ਬਣਾਇਆ ਜਾਵੇ। ਉਹਦੀ ਹਾਈਟ 14 ਫੁੱਟ ਹੈ, ਦਰਵਾਜ਼ੇ 12-12 ਫੁੱਟ ਹੈ, 11 ਸ਼ੈਂਡਲੀਅਰ ਲੱਗੇ ਹੋਏ ਨੇ। ਲੋਕਾਂ ਦਾ ਜਿੰਨੇ ਆਪਾਂ ਇਵੈਂਟ ਕਰ ਲਏ, ਅਸੀਂ ਹੁਣੇ ਲੇਟੈਸਟ ਹੀ ਖੁੱਲ੍ਹਿਆ ਹੋਟਲ, ਤਾਂ ਆਲਮੋਸਟ ਅਸੀਂ 25 ਕੁ ਇਵੈਂਟਸ ਕਰ ਚੁੱਕੇ ਹਾਂ। ਵਿਦਇਨ 1 ਮੰਥ ਅਸੀਂ 25 ਇਵੈਂਟਸ ਕਰ ਚੁੱਕੇ ਹਾਂ ਐਂਡ ਬਹੁਤ ਵੱਡੇ ਸੋਹਣੇ ਇਵੈਂਟਸ ਕਰ ਚੁੱਕੇ ਹਾਂ। ਨਾਲ ਦੇ ਨਾਲ ਸਾਡੇ ਕੋਲ ਉਹ ਜਿਹੜੇ ਗੈਸਟ ਆਣਗੇ, ਕੋਈ ਬਾਹਰੋਂ ਆ ਰਿਹਾ, ਕੋਈ ਹਿਮਾਚਲ ਤੋਂ ਆ ਰਿਹਾ, ਕੋਈ ਹੋਰ ਹਰਿਆਣੇ ਤੋਂ ਆ ਰਿਹਾ, ਉਹਨਾਂ ਵਾਸਤੇ ਸਾਡੇ ਕੋਲ ਰੂਮਸ ਵੀ ਹੈਗੇ ਨੇ, 36 ਰੂਮਸ ਹੈਗੇ ਸਾਡੇ ਕੋਲ। ਪਲੱਸ ਸਾਡੇ ਕੋਲ ਛੋਟੀ ਇਵੈਂਟਸ ਵਾਸਤੇ ਵੀ ਹਾਲਸ ਹੈਗੇ ਨੇ, ਜਿਵੇਂ ਤੁਸੀਂ ਲਾ ਕੇ ਚੱਲੋ 20 ਬੰਦਿਆਂ ਤੋਂ ਲੈ ਕੇ 250 ਬੰਦਿਆਂ ਤੱਕ ਸਾਡੇ ਕੋਲ ਸਾਰੇ ਵੈਨਿਊ ਅਵੇਲੇਬਲ ਹੈ। ਤੇ ਉਹਦੇ ਬਾਅਦ ਸਾਡੇ ਕੋਲ ਜਿਹੜਾ ਖਾਣਾ ਹੈ, ਬਹੁਤ ਹਾਈਜੀਨਿਕ ਹੈ, ਬਹੁਤ ਵਧੀਆ ਖਾਣਾ। ਮੇਰੇ ਖਿਆਲ ਨਾਲ ਡੈਫੀਨੇਟਲੀ ਸਾਰੇ ਹੋਟਲ ਅੱਛਾ ਕਰਦੇ ਨੇ ਆਪਣੀ ਤਰਫੋਂ।
ਕੀਤੀ ਆਪਾਂ ਪੁੱਛਾਂਗੇ ਕਿਹੜੀ ਕਿਹੜੇ ਆਈਟਮਸ ਨੇ ਇਹਨਾਂ ਚੋਂ, ਸਿਗਨੇਚਰ ਆਈਟਮ ਕਿਹੜੀ ਹੈ, ਔਨ ਟ੍ਰੈਂਡ ਕਿਹੜੀ ਹੈ ਤੇ ਨੰਬਰ ਆਫ ਆਈਟਮਸ ਕਿੰਨੀਆਂ ਨੇ?
ਨੰਬਰ ਆਫ ਆਈਟਮ ਮੈਮ ਕਿਤੇ 200 ਆਈਟਮਸ ਨੇ, ਬਟ ਗੈਸਟ the choice ਉੱਤੇ ਡਿਪੈਂਡ ਕਰਦਾ। ਅਸੀਂ ਟੇਲਰ ਮੇਕਿੰਗ ਵੀ ਕਰਦੇ ਉਹਨਾਂ ਲਈ, ਕਿਸ ਤਰ੍ਹਾਂ ਦਾ ਗੈਸਟ ਹੈ। ਅਗਰ ਹੁਣ ਜਿਵੇਂ ਕੋਈ ਪੰਜਾਬੀ ਗੈਸਟ ਹੈ ਤਾਂ ਸਾਨੂੰ ਪਤਾ ਹੈ ਕਿ ਹੁਣ ਸਾਗ ਦਾ ਟਾਈਮ ਆ ਰਿਹਾ, ਮੱਕੀ ਦੀ ਰੋਟੀ ਦਾ ਟਾਈਮ ਆ ਰਿਹਾ, ਸਰਦੀਆਂ ਆ ਰਹੀਆਂ, ਗਜਰੇਲਾ ਚਾਹੀਦਾ, ਉਸ ਹਿਸਾਬ ਨਾਲ ਅਸੀਂ ਟੇਲਰ ਮੇਕਿੰਗ ਕਰ ਲੈਣੀ ਹੈ। ਕੋਈ ਹਿਮਾਚਲ ਦਾ ਗੈਸਟ ਆ ਰਿਹਾ, ਅਸੀਂ ਉੱਥੇ ਧਾਮ ਵੀ ਦੇ ਦਿੰਦੇ ਹਾਂ। ਕੋਈ ਹਰਿਆਣੇ ਦਾ ਗੈਸਟ ਆ ਰਿਹਾ, ਉਹਦੇ ਵਾਸਤੇ ਵੀ ਅਸੀਂ ਮੈਨਿਊ, ਡੈਜ਼ਰਟਸ, ਬਹੁਤ ਵਧੀਆ ਡੈਜ਼ਰਟਸ ਨੇ, ਆਊਟ ਆਫ ਦਾ ਮੈਨਿਊ, ਜਿਹੜੇ ਰੈਗੂਲਰ ਮੈਨਿਊ 'ਚ ਹੁੰਦੇ ਨੇ, ਉਹਦੇ ਸਿਵਾਏ ਵੀ ਅਸੀਂ ਲੋਕਾਂ ਨੂੰ ਆਫਰ ਕਰੀਦੇ ਨੇ ਜਿਹੜੇ ਸਾਡੇ ਸ਼ੈਫ ਦੀ ਸਪੈਸ਼ਲਿਟੀਜ਼ ਨੇ। ਖਾਣਾ ਬਹੁਤ ਵਧੀਆ, ਸਾਡਾ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ ਹੈ ਐਂਡ ਮੇਰਾ ਸਾਰੇ ਮਲਟੀ ਕਿਊਜ਼ੀਨ ਮੈਨਿਊ ਹੈ, Indian, Chinese, continental, Thai, and response ਬਹੁਤ ਵਧੀਆ ਹੈ।
ਚਾਈਨੀਜ਼, ਕੰਟੀਨੈਂਟਲ?
ਅਪਾਰਟ ਫਰਮ that, ਬਹੁਤ ਸੂਨ ਅਸੀਂ ਰੂਫਟਾਪ ਵੀ ਬਣਾਵਾਂਗੇ, ਉਹਦੇ 'ਚ ਵੀ ਬਹੁਤ ਸੋਹਣਾ ਰਿਸਪੌਂਸ ਆਏਗਾ।
ਹੈਗਾ ਅਲਾ ਕਾਰਟ ਬੇਸ ਤੇ, ਲੇਕਿਨ ਵਨ ਆਫ the kinds ਹੋਏਗਾ ਮੈਮ। ਉਹ ਬਹੁਤ ਸੋਹਣਾ ਰੂਫਟਾਪ ਆਏਗਾ। ਸੋ ਇਹਦਾ ਮੇਰੇ ਸਾਰੀ ਗੱਲ ਦਾ ਕਹਿਣ ਦਾ ਭਾਵ ਇਹ ਹੈ ਕਿ ਤੁਹਾਡੇ ਕੋਲ ਪਾਰਕਿੰਗ ਇੱਥੇ ਆਲਮੋਸਟ ਚਾਹੇ ਤੁਸੀਂ 200 ਗੱਡੀਆਂ ਖੜੀ ਕਰ ਲਓ ਇਸ ਮਾਰਕੀਟ, ਅੱਜ ਦੀ ਡੇਟ 'ਚ ਇੰਨੀ ਪਾਰਕਿੰਗ ਹੈ।
ਲਗਭਗ 6 ਮਹੀਨੇ ਹੋ ਚੁੱਕੇ ਨੇ ਮੇਰੇ ਖਿਆਲ 'ਚ ਇਹਨੂੰ ਬਣੇ ਹੋਏ ਨਾ?
ਅਜੇ ਆਪਾਂ ਜਿਹੜੇ ਫਸਟ ਇਵੈਂਟ ਕੀਤੇ ਸੀ, ਆਪਾਂ 30th September ਨੂੰ ਕੀਤਾ ਸੀਗਾ ਅਸੀਂ। ਸੋ ਅਜੇ ਪੂਰਾ ਵੀ ਮਹੀਨਾ ਨਹੀਂ ਹੋਇਆ, ਲੇਕਿਨ ਅਸੀਂ ਆਲਮੋਸਟ 25 ਇਵੈਂਟਸ ਕਰ ਚੁੱਕੇ ਹਾਂ ਸੈਪਟੈਂਬਰ ਤੋਂ। ਅਜੇ ਤਾਂ ਅਕਤੂਬਰ ਹੀ ਚੱਲਦਾ ਮੈਮ, ਇਹ ਤਾਂ ਮਹੀਨਾ ਹੀ ਹੋਇਆ ਸੀ।
ਮਹੀਨੇ ਹੋਣੇ ਵਾਲੇ।
ਆਪ ਐਂ ਕਹਿ ਲਓ ਤੁਸੀਂ, ਲੇਕਿਨ ਡੇਢ ਕੁ ਮਹੀਨਾ ਲਾ ਲਓ।
ਡੇਢ ਮਹੀਨਾ ਲਾ ਲਓ। ਡੇਢ ਮਹੀਨਾ ਹੋਇਆ। ਤੁਸੀਂ ਡੇਢ ਮਹੀਨੇ ਚ ਇੰਨੀ ਵਧੀਆ ਜਿਹੜੀ ਰਿਕਵਰੀ ਹੋਟਲ ਦੀ, ਇੰਨੀ ਹਸਪਿਟੈਲਿਟੀ ਦਾ ਧਿਆਨ ਹੈ, ਪ੍ਰੋਪਰ ਕਲੀਨਿੰਗ ਹੈ, ਹਾਈਜੀਨਿਕ ਹੈ, ਕਿਉਂਕਿ ਲੋਕ ਜਦੋਂ ਐਂਟਰ ਕਰਦੇ ਨੇ, ਕਸਟਮਰਸ ਫਸਟ ਪ੍ਰਾਇਓਰਟੀ ਇਹੀ ਚੀਜ਼ ਨੂੰ ਮੰਨਦੇ ਨੇ, ਕਿਉਂਕਿ ਲੋਕਾਂ ਦੀ ਸਿਹਤ ਫਸਟ ਪ੍ਰਾਇਓਰਟੀ ਕਿਤੇ ਨਾ ਕਿਤੇ।
ਬਿਲਕੁਲ ਮੈਮ, ਲੋਕੀ ਹਾਈਜੀਨ ਪਿੱਛੇ ਬਹੁਤ ਕੇਅਰਫੁਲ ਹੋ ਗਏ ਨੇ ਪੋਸਟ ਕੋਵਿਡ। ਸਾਡੇ ਈਵਨ ਜਿਹੜੇ ਕਮਰੇ ਨੇ, ਉਹਦੇ 'ਚ ਵੀ ਅਸੀਂ ਸੈਨੀਟਾਈਜ਼ਰ ਰੱਖੇ ਨੇ ਜਿਹੜੇ ਗੈਸਟ ਰੁਕਦੇ ਨੇ ਉਹਨਾਂ ਵਾਸਤੇ। ਪਲੱਸ ਸਾਡੇ ਜਿਹੜੇ ਗੈਸਟ ਉਰੇ ਮੋਹਾਲੀ ਤੋਂ ਆ ਰਹੇ ਨੇ, ਹਾਂ ਬਿਲਕੁਲ, ਸਵੀਟਸ ਹੈਗੇ ਨੇ, ਐਕਸਪੀਰੀਅੰਸ ਵਾਸਤੇ ਹੈਗੇ ਨੇ। ਉਹਨਾਂ 'ਚ ਬਾਡੀ ਜੈਟਸ ਲੱਗੇ ਹੋਏ ਨੇ, ਉਹਨਾਂ 'ਚ ਜਕੂਜ਼ੀਜ਼ ਲੱਗੀਆਂ ਹੋਈਆਂ। ਉਹ ਜਿਹੜੇ ਕਮਰੇ ਉਹ ਤਾਂ ਜਨਰਲੀ ਖਾਲੀ ਹੀ ਨਹੀਂ ਹੁੰਦੇ ਪਏ, ਕਿਉਂਕਿ ਉਹਨਾਂ ਦੀ ਡਿਮਾਂਡ ਬਹੁਤ ਹੈ। ਲੋਕੀ ਅੱਜ ਕੱਲ੍ਹ ਸਿਰਫ ਕਮਰੇ ਨਹੀਂ ਲੈ ਰਹੇ, ਲੋਕੀ ਐਕਸਪੀਰੀਅੰਸ ਦੇ ਤੌਰ ਤੇ ਆਪਣੇ ਕੋਲ ਚੀਜ਼ਾਂ ਮੰਗ ਰਹੇ ਨੇ। ਉਹ ਐਕਸਪੀਰੀਅੰਸ ਵਾਸਤੇ ਲੋਕੀ ਹੋਟਲ ਆ ਰਹੇ ਨੇ, ਨਹੀਂ ਤਾਂ ਖਾਣਾ ਤਾਂ ਹਰ ਪਾਸੇ ਮਿਲ ਹੀ ਜਾਂਦਾ।
ਚਾਹੇ ਫੈਸਟੀਵਲ ਹੋਵੇ ਚਾਹੇ ਨਾ ਹੋਵੇ, ਤੁਹਾਡੇ ਲਈ ਚੈਲੰਜ ਰਹਿੰਦਾ ਕਿ ਅਸੀਂ ਇੱਕ ਇੱਕ ਚੀਜ਼ ਦਾ ਫੋਕਸ ਕਰੀਏ, ਧਿਆਨ ਰੱਖੀਏ, ਉਹ ਚੀਜ਼ ਫਸਟ ਪ੍ਰਾਇਓਰਟੀ ਹੈ।
ਬਿਲਕੁਲ ਮੈਮ, 100% ਫਸਟ ਪ੍ਰਾਇਓਰਟੀ ਹੈ। ਸਾਡੀ ਟੀਮ ਜੋ ਹੈ ਬਹੁਤ ਬਹੁਤ ਹੀ ਵਧੀਆ ਟੀਮ ਹੈ, ਉਹਦੇ ਬਹੁਤ ਐਕਸਪੀਰੀਅੰਸ ਟੀਮ ਹੈ। ਉਹਦੇ ਕਰਕੇ ਸਾਨੂੰ, ਸਾਡੇ ਸ਼ੈਫਸ ਮੋਸਟਲੀ ਦਿੱਲੀ ਤੋਂ ਨੇ, but apart from that also chef ਤਾਂ ਕਰਦੇ ਹੀ ਨੇ ਬਹੁਤ ਵਧੀਆ, ਸਾਡੀ ਬਾਕੀ ਟੀਮ ਵੀ ਬਹੁਤ ਵਧੀਆ, ਉਹਨਾਂ ਦੇ ਬਲਬੂਤੇ ਤਾਂ ਅਸੀਂ ਖੜੇ ਹਾਂ।
ਤੁਸੀਂ ਇੰਨੇ ਸਾਲਾਂ 'ਚ ਕੀ ਬਦਲਾਵ ਦੇਖਿਆ ਹੋਟਲ ਮੈਨੇਜਮੈਂਟ ਵਿੱਚ? ਐਜ਼ ਅ ਜੀਐਮ ਜੇਕਰ ਮੈਂ ਗੱਲ ਕਰਾਂ, ਹਸਪਿਟੈਲਿਟੀ ਤੋਂ ਇਲਾਵਾ ਕਿਹੜੀ ਕਿਹੜੀ ਚੀਜ਼ਾਂ 'ਚ ਟ੍ਰੈਂਡ ਵਾਈਜ਼ ਤੁਸੀਂ ਚੇਂਜ ਦੇਖਦੇ ਹੋ?
ਪਹਿਲੇ ਅਸੀਂ ਦੇਖਦੇ ਸੀ ਕਿ ਹੋਟਲ ਦੇ ਬਾਰੇ ਲੋਕਾਂ ਨੂੰ ਥੋੜਾ ਘੱਟ ਪਤਾ ਹੁੰਦਾ ਸੀ, ਲੋਕੀ ਘੱਟ ਡਿਮਾਂਡਿੰਗ ਸੀਗੇ। ਅੱਜ ਲੋਕੀ ਹਰ ਪਾਸੇ ਵਰਲਡ ਦੇ ਵਿੱਚ ਜਾ ਰਹੇ ਆ, ਉਹਦੇ ਜਾ ਕੇ ਉਹ ਨਵੀਂ ਨਵੀਂ ਚੀਜ਼ਾਂ ਐਕਸਪਲੋਰ ਕਰਦੇ ਨੇ, ਫਿਰ ਉਹ ਨਵੀਂ ਚੀਜ਼ਾਂ ਇੱਥੇ ਆ ਕੇ ਮੰਗਦੇ ਨੇ। ਪੰਜਾਬ ਦੇ ਵਿੱਚ ਤਾਂ ਗੁਰੂਆਂ ਦੀ ਧਰਤੀ ਹੈ, ਬਾਬਾ ਜੀ ਦੀ ਮਿਹਰ ਹੈ, ਇੱਥੇ ਹਰ ਚੀਜ਼ ਅਵੇਲੇਬਲ ਹੈ, ਖਾਣਾ, ਪਾਣੀ, ਹਵਾ ਸਭ ਵਧੀਆ ਹੈ ਨਾ। ਹੁਣ ਤਾਂ ਉਸੇ ਤਰ੍ਹਾਂ ਜਿਹੜੀ ਸਾਡਾ ਖਾਣਾ ਜਿਹੜਾ ਹੈ, ਉਹ ਇੱਕ ਰਿਮਾਰਕੇਬਲ ਖਾਣਾ ਹੈ ਜੀ। ਸਾਨੂੰ ਬਹੁਤ ਵਧੀਆ ਕਮੈਂਟਸ ਆਉਂਦੇ ਨੇ। ਐਵਰੀ ਗੈਸਟ ਜਿਹੜਾ ਹੋ ਕੇ ਗਿਆ, ਉਹ ਇਹੀ ਕਹਿੰਦਾ ਜੀ ਕਿ ਖਾਣੇ ਦੇ ਰੈਕਮੈਂਡੇਸ਼ਨ।
ਸੈਲੀਬ੍ਰਿਟੀਜ਼ ਵੀ ਆਉਂਦੇ ਨੇ ਇੱਥੇ?
ਸੈਲੀਬ੍ਰਿਟੀਜ਼ ਵੀ ਆਉਂਦੇ ਨੇ ਜੀ, ਬਹੁਤ ਸੈਲੀਬ੍ਰਿਟੀਜ਼ ਆਉਂਦੇ ਨੇ। ਸਾਡੇ ਕੋਲ ਅਜੇ ਵੀ ਕੁਝ ਰੂਮ ਲੱਗੇ ਹੋਏ ਨੇ, ਪਰਮਨੈਂਟ ਹੀ ਹੈਗੇ ਨੇ। ਸਾਡੇ ਕੋਲ ਕੁਝ ਮੂਵੀਜ਼ ਚੱਲਦੀਆਂ ਪਈਆਂ, ਉਹਨਾਂ ਦੇ ਗੈਸਟ ਐਂਡ ਉਹਨਾਂ ਦੀ ਟਿਪੀਕਲ ਰਿਕੁਆਇਰਮੈਂਟ ਨੂੰ ਦੇਖਣਾ ਕਿ ਕੋਈ ਦੇਰ ਆ ਰਿਹਾ, ਸਵੇਰ ਆ ਰਿਹਾ, ਕੁਝ ਉਹਨਾਂ ਨੂੰ ਛੋਟੀ ਮੋਟੀ ਚੀਜ਼ਾਂ ਚਾਹੀਦੀਆਂ ਜਿਹੜੀਆਂ ਰੈਗੂਲਰ ਹੋਟਲਸ ਦੇ ਵਿੱਚ ਸਰਵਿਸਿਜ਼ ਦਾ ਪਾਰਟ ਨਹੀਂ ਹੁੰਦੀਆਂ, ਬਟ ਅਸੀਂ ਆਊਟ ਆਫ ਦਾ ਵੇ ਜਾ ਕੇ ਉਹਨਾਂ ਨੂੰ ਵੀ ਉਹ ਪ੍ਰੋਵਾਈਡ ਕਰਾ ਲੈਂਦੇ ਹਾਂ।
ਤੇ ਜਿਵੇਂ ਤੁਸੀਂ ਸਰੋਂ ਦੇ ਸਾਗ ਦੀ ਗੱਲ ਕੀਤੀ, ਸਰਦੀਆਂ ਦਾ ਟਾਈਮ ਹੈ, ਵਿੰਟਰ ਟਾਈਮ ਹੈ, ਉਸ ਤੋਂ ਇਲਾਵਾ ਹੋਰ ਕਿਹੜੀ ਕਿਹੜੀ ਤੁਸੀਂ ਆਈਟਮਸ ਉੱਪਰ ਜਾਂ ਡਿਸ਼ਿਜ਼ ਉੱਪਰ ਵਰਕਆਊਟ ਕਰ ਰਹੇ ਹੋ?
ਅਸੀਂ ਕਲਾਇੰਟ ਬੇਸ ਹੈਗੇ ਹਾਂ ਜੀ। ਸਾਡੇ ਕੋਲ there is a no to no, ਸਾਡੇ ਕੋਲ ਹਰ ਤਰ੍ਹਾਂ ਦੀ ਮੈਨਿਊ 'ਚ ਚੀਜ਼ਾਂ ਅਵੇਲੇਬਲ ਨੇ। ਸਾਡੇ ਕੋਲ ਟੇਲਰ ਮੇਕਿੰਗ ਬਹੁਤ ਹੈ। ਪਹਿਲੇ ਤਾਂ ਸਭ ਤੋਂ ਇੰਪੋਰਟੈਂਟ ਹੈ ਜੀ ਗੈਸਟ ਦੀ ਨੀਡ ਨੂੰ ਸਮਝਣਾ। ਗੈਸਟ ਹਰੇਕ ਤਰੀਕੇ ਦਾ ਆ ਰਿਹਾ। ਕੋਈ ਦਿੱਲੀ ਤੋਂ ਬਹੁਤ ਸਾਰੇ ਲੋਕ ਇੱਥੇ ਸ਼ਿਫਟ ਹੋ ਗਏ, ਉਹਨਾਂ ਦੀ ਰਿਕੁਆਇਰਮੈਂਟਸ ਦਿੱਲੀ ਬੇਸਡ ਹੈਗੀਆਂ। ਕੁਝ ਜਿਹੜੇ ਆਪਣੇ ਪੰਜਾਬੀ ਨੇ, ਉਹਨਾਂ ਦੀ ਬੇਸਡ ਇੱਥੇ ਪੰਜਾਬੀ ਬੇਸਡ ਹੈ।
ਉਸ ਗੈਸਟ ਨੂੰ ਸਮਝਣਾ ਹੀ ਬਹੁਤ ਜ਼ਰੂਰੀ ਹੈ ਜੀ। ਐਂਡ ਸਾਡਾ ਟੀਮ ਇੰਨੀ ਕੇਪੇਬਲ ਹੈ ਕਿ ਹਰ ਚੀਜ਼ ਆਪਾਂ ਅਵੇਲੇਬਲ ਕਰਾ ਕੇ ਦੇਣੇ ਆ।
ਤੁਸੀਂ ਹੋਟਲ ਇੰਡਸਟਰੀ ਨੂੰ ਆਈਡਲਾਈਜ਼ ਕਿਸ ਤਰ੍ਹਾਂ ਕਰਦੇ ਹੋ? ਮਤਲਬ ਤੁਹਾਡਾ ਕੀ ਨਜ਼ਰੀਆ ਹੈਗਾ ਦੇਖ ਕੇ ਲੈ ਕੇ ਇਹਨੂੰ?
ਮੈਨੂੰ ਲੱਗਦਾ ਹੋਟਲ ਇੰਡਸਟਰੀ ਹੁਣ ਲੋਕੀ ਜਿਹੜੀ ਪਹਿਲੇ ਜਾਣਕਾਰ ਘੱਟ ਸੀਗੇ, ਹੁਣ ਹੋਰ ਜ਼ਿਆਦਾ ਐਕਸਪੀਰੀਅੰਸ ਕਰਨਾ ਚਾਹੁੰਦੇ ਨੇ। ਪਹਿਲੇ ਸਿਰਫ ਸਰਵਿਸਿਜ਼ ਚਾਹੁੰਦੇ ਸੀ, ਹੁਣ ਉਹ ਸਿਰਫ ਸਰਵਿਸਿਜ਼ ਨਹੀਂ ਚਾਹੁੰਦੇ, ਹੁਣ ਉਹ ਐਕਸਪੀਰੀਅੰਸ ਵੀ ਚਾਹੁੰਦੇ ਨੇ। ਤੋ ਐਕਸਪੀਰੀਅੰਸ ਦੇਣ ਵਾਸਤੇ ਅਸੀਂ ਬੈਠੇ ਹਾਂ। ਸਾਡੇ ਵਰਗੇ ਹੋਟਲ, ਇਹ ਲੋਕੇਸ਼ਨ ਹੀ ਬਹੁਤ ਸੋਹਣੀ ਹੈ, ਏਅਰਪੋਰਟ ਰੋਡ ਤੇ ਆ, ਅਸੀਂ ਮੋਹਾਲੀ 'ਚ ਹੈਗੇ ਆ। ਜਿਹੜੇ ਬੰਦੇ ਨੇ ਉਰੇ ਪਰੇ ਆਣਾ, Airport Road, airport is just about 12-15 kilometre ਦੇ ਵਿੱਚ ਵਿੱਚ ਹੈਗਾ, ਸਟ੍ਰੇਟ ਰੋਡ ਹੈ ਏਅਰਪੋਰਟ ਤੋਂ, ਇਹ ਤੋਂ ਸੌਖਾ ਤਾਂ ਹੋ ਵੀ ਨਹੀਂ ਸਕਦਾ।
ਜੇਕਰ ਮੈਂ ਤੁਹਾਡੀ ਜਰਨੀ ਦੀ ਗੱਲ ਕਰਾਂ, ਲੁਧਿਆਣਾ ਤੋਂ ਲੈ ਕੇ ਮੋਹਾਲੀ ਤੱਕ ਦੀ ਜਰਨੀ ਕਿਸ ਤਰ੍ਹਾਂ ਦੇਖਦੇ ਹੋ? ਵਿੱਚ ਸਟਰਗਲਿੰਗ ਪੀਰੀਅਡ ਵੀ ਹੈ, ਸਾਰਾ ਕੁਝ ਆ ਗਿਆ, ਚੈਲੰਜ ਵੀ ਆ ਗਏ, ਟਾਸਕ ਵੀ ਆ ਗਏ।
ਬਿਲਕੁਲ ਆ ਗਏ ਮੈਮ। ਮੈਨੂੰ ਲੱਗਦਾ ਹੈ ਕਿ ਹੋਟਲ ਇੰਡਸਟਰੀ ਬਹੁਤ, ਮੈਨੂੰ 25 ਸਾਲ ਹੋ ਗਏ ਇੰਡਸਟਰੀ ਦੇ ਵਿੱਚ, ਹੁਣ ਲੋਕੀ ਬਹੁਤ ਸਿਲੈਕਟਿਵ ਹੋ ਰਹੇ ਕਿ ਉਹਨਾਂ ਨੂੰ ਕਿਸ ਤਰ੍ਹਾਂ ਦੀ ਚੀਜ਼ ਔਨ ਪਲੈਟਰ ਚਾਹੀਦੀ ਹੈ, ਕਿਸ ਤਰ੍ਹਾਂ ਦੀ ਸਰਵਿਸ ਚਾਹੀਦੀ ਹੈ। ਪਹਿਲੇ ਲੋਕੀ ਨਹੀਂ ਮੰਗਦੇ ਸੀ, ਲੇਕਿਨ ਹੁਣ ਉਹਨਾਂ ਨੂੰ ਪਤਾ ਹੈ ਕਿ ਹਾਂ ਵੀ ਮੈਨੂੰ ਆਹ ਚੀਜ਼ ਮੇਰੀ ਪਲੇਟ ਤੇ ਚਾਹੀਦੀ ਹੈ, ਐਂਡ ਅਸੀਂ ਬੈਠੇ ਹਾਂ ਦੇਣ ਨੂੰ।
ਐਡ ਔਨ ਕਰਾਂਗੇ, ਕੁਝ ਲੋਕ ਨਾ ਹੈਲਥ ਕੌਨਸ਼ੀਅਸ ਨੇ, ਆਇਲ ਖਾਣਾ ਘੱਟ ਪਸੰਦ ਕਰਦੇ ਨੇ ਨਾ, ਆਇਲੀ ਫੂਡ ਨਹੀਂ ਹੋਣਾ ਚਾਹੀਦਾ, ਜ਼ਿਆਦਾ ਸਵੀਟਨੈਸ ਨਹੀਂ ਹੋਣੀ ਚਾਹੀਦੀ, ਸ਼ੂਗਰ ਫ੍ਰੀ ਜਿਹੜੇ ਹੈਗੇ ਨੇ ਸਵੀਟਸ ਜਾਂ ਮੌਕਟੇਲਸ ਲੈਂਦੇ ਨੇ ਜਾਂ ਕੋਲਡ ਕਾਫੀ ਹੈਗੀ, ਉਹਨਾਂ ਲਈ ਤੁਸੀਂ ਕਿੱਦਾਂ ਦਾ ਕੋਈ ਕੀਤਾ ਸਿਸਟਮ?
ਮੈਮ, ਪੂਰਾ ਟੇਲਰ ਮੇਕਿੰਗ ਮੈਨਿਊਜ਼ ਹੈਗੇ ਆ। ਸਾਨੂੰ ਕੋਈ ਕਵੇ ਹੁਣ ਜਿਵੇਂ ਸਾਡੇ ਕੋਲ ਬਿਲਕੁਲ ਹੋ ਗਿਆ, ਸਾਰਾ ਇਨ ਹਾਊਸ ਹੈਗਾ ਜੀ।
ਹੋ ਗਏ ਆ, ਬਰਾਊਨੀਜ਼ ਹੋ ਗਏ।
ਟੀ ਕੇਕਸ ਹੋ ਗਏ, ਬਰਾਊਨੀਜ਼ ਹੋ ਗਈਆਂ। ਸਾਡੇ ਕੋਲ ਕਿਸੇ ਨੇ, ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਨੈਚੁਰਲ ਐਲੀਮੈਂਟਸ ਆਫ ਫੂਡ ਬਹੁਤ ਯੂਜ਼ ਕਰੀਏ। ਹੁਣ to a very precise points, ਹੁਣ ਗੁਲਾਬ ਦਾ ਫਲੇਵਰ ਹੈ, ਬਹੁਤ ਸੋਹਣਾ ਫਲੇਵਰ ਹੈ, ਸਾਰੇ ਲੋਕੀ ਲਾਈਕ ਕਰਦੇ ਨੇ। ਸਾਡੀ ਗੁਲਾਬ ਦੀ ਖੀਰ ਬਹੁਤ ਵਧੀਆ ਹੈ।
ਓਰੀਜਨਲ, ਕੋਈ ਫਲੇਵਰ ਨਹੀਂ ਐਡ ਕਰਦੇ?
ਨਹੀਂ, ਕੋਈ ਫਲੇਵਰ ਨਹੀਂ, ਉਹਦੇ ਗੁਲਾਬ ਦੇ ਪੱਤਿਆਂ ਦੇ ਨਾਲ ਹੀ ਉਹ ਬਣਦੀ ਹੈ। ਉਹਦੇ 'ਚ ਕੁਝ ਐਡੀਬਲ ਫਲਾਵਰਸ ਨੇ, ਜਿਹੜੇ ਐਡੀਬਲ ਫਲਾਵਰਸ ਲੋਕਾਂ ਨੂੰ ਥੋੜੀ ਨੌਲੇਜ ਘੱਟ ਹੈ ਕਿ ਕਿਹੜੇ ਕਿਹੜੇ ਐਡੀਬਲ ਫਲਾਵਰਸ ਨੇ and how it can be transfused with the food. Food ਦੇ ਨਾਲ ਉਹਨੂੰ ਟਰਾਂਸਫਿਊਜ਼ ਕਿਵੇਂ ਕੀਤਾ ਜਾਂਦਾ, ਕਿਸੇ ਨੂੰ ਬਹੁਤ ਘੱਟ ਨੌਲੇਜ ਹੈ। ਇਹਦੇ ਪਿੱਛੇ ਸਟੱਡੀ ਵੀ ਘੱਟ ਹੈ।
ਤੁਸੀਂ ਇੰਸਟਰਕਟ ਕਰਦੇ ਹੋ ਜਿਹੜੇ ਤੁਹਾਡੇ ਸ਼ੈਫਸ ਨੇ?
ਸ਼ੈਫ ਨੂੰ ਵੀ ਇੰਸਟਰਕਟ ਕਰੀਦਾ ਹੈ, ਉਹਨਾਂ ਨੂੰ ਉਹਨਾਂ ਦੀ ਰੈਕਮੈਂਡੇਸ਼ਨ ਵੀ ਲਈਦਾ ਹੈ। ਐਂਡ ਆਫ ਦਾ ਡੇ ਤਾਂ ਸਾਰਾ ਟੀਮ ਵਰਕ ਦਾ ਕੰਮ ਹੈ ਮੈਮ।
ਐਮਬਰੋਜ਼, ਇਹਦਾ ਨਾਮ ਤੁਸੀਂ ਬੜਾ ਬੜਾ ਡਿਫਰੈਂਟ ਜਿਹਾ ਨਾਮ ਹੈ, ਵੱਖਰਾ ਜਿਹਾ ਨਾਮ ਹੈ, ਕਿੱਦਾਂ ਆਇਆ ਮਾਈਂਡ 'ਚ?
ਐਮਬਰੋਜ਼ ਦਾ ਮਤਲਬ ਹੈ ਜੀ ਇਮੋਰਟਲ। ਇਮੋਰਟਲ ਹੈ ਜੀ। ਇਹ ਹੋਟਲ ਹੁਣ ਬਿਲਕੁਲ ਲੋਕੇਸ਼ਨ ਵਾਈਜ਼ ਇਮੋਰਟਲ ਹੈਗਾ ਐਂਡ ਬਾਬੇ ਦੀ ਮਿਹਰ ਹੈ ਕਿ ਅਸੀਂ ਜਿਸ ਲੋਕੇਸ਼ਨ ਤੇ ਬੈਠੇ ਹਾਂ ਐਂਡ ਆਉਣ ਵਾਲੇ ਦਾ ਟਾਈਮ 'ਚ ਇੱਥੇ ਵਧੋ ਵੱਧ ਕੇ ਲੋਕਾਂ ਨੇ ਆਉਣਾ ਹੈ, ਤਾਂ ਏਅਰਪੋਰਟ ਰੋਡ ਤਾਂ ਹੋਰ ਲਾਈਵ ਹੋ ਰਹੀ ਹੈ। ਪਹਿਲੇ ਸਿੰਘ ਸ਼ਹੀਦਾਂ ਤੱਕ ਸੀ, ਫਿਰ ਚੀਮਾ ਬੋਇਲਰ ਤੱਕ ਹੋਈ, ਹੁਣ ਇਹ ਖਰੜ ਤੱਕ ਜਾ ਰਹੀ ਹੈ, ਤਾਂ ਖਰੜ ਤੱਕ ਜਾ ਰਹੀ ਹੈ ਤਾਂ ਸਾਰਿਆਂ ਨੇ ਇੱਥੇ ਹੀ ਲੰਘਣਾ। ਨਿਊ ਮੁੱਲਾਪੁਰ ਵੀ ਜਿਹੜਾ ਹੈਗਾ, ਇੱਥੇ ਹੀ ਲੰਘ ਕੇ ਲੋਕਾਂ ਨੇ ਜਾਣਾ। ਤਾਂ ਵੈਸੇ ਹੀ ਇਹ ਬਿਲਕੁਲ ਇਹ ਤਾਂ ਆਉਣ ਵਾਲੇ ਟਾਈਮ 'ਚ ਬਲੱਡ ਲਾਈਨ ਬਣ ਜਾਣੀ ਹੈ ਜੀ ਮੋਹਾਲੀ ਦੀ।
ਹੁਣ ਜਿੱਦਾਂ ਨਿਊ ਇਅਰ ਵੀ ਆ ਰਿਹਾ, ਨਵਾਂ ਸਾਲ ਵੀ ਆ ਰਿਹਾ, ਤੁਸੀਂ ਕੋਈ ਪਲਾਨ ਆਊਟ ਕੀਤਾ ਹੋਣਾ, ਕੋਈ ਇਵੈਂਟਸ ਬੁਕਿੰਗ ਸਟਾਰਟ ਹੋ ਗਏ ਹੋਣੇ ਲੋਕਾਂ ਦੇ, ਜਿੱਦਾਂ ਕ੍ਰਿਸਮਸ ਵੀ ਆ ਰਿਹਾ, ਨਵਾਂ ਸਾਲ ਵੀ ਆ ਰਿਹਾ।
ਹਾਂਜੀ, ਬਿਲਕੁਲ, ਅਸੀਂ ਨਵੇਂ ਸਾਲ ਤੇ ਵੀ ਇਵੈਂਟਸ ਕਰਾਂਗੇ, ਪਾਰਟੀਆਂ ਕਰਾਂਗੇ। ਨਾਲ ਦੇ ਨਾਲ ਸਾਡੇ ਕੋਲ ਲੋਹੜੀ ਦੀ ਬਹੁਤ ਬੁਕਿੰਗ ਆਲਰੇਡੀ ਕਨਫਰਮਡ ਹੈ। ਲੋਹੜੀ ਵਾਸਤੇ ਸਪੈਸ਼ਲੀ ਜਿਹੜੇ ਨਿਊ ਬੌਰਨਸ ਨੇ, ਬਿਲਕੁਲ, ਕ੍ਰਿਸਮਸ ਤੇ ਸਾਡੇ ਕੋਲ ਕੇਕ ਮਿਕਸਿੰਗ ਹੁੰਦੀ ਹੈ, ਸੈਰੇਮਨੀਜ਼ ਹੁੰਦੀਆਂ। ਸੋ ਤੁਹਾਨੂੰ ਵੀ ਇਨਵਾਈਟ ਹੈ ਜੀ ਮੇਰੀ ਤਰਫੋਂ, ਔਨ ਟੀਵੀ ਇਨਵਾਈਟ ਹੈ ਤੁਹਾਡੇ ਕੋਲੋਂ, ਐਂਡ ਤੁਸੀਂ ਜ਼ਰੂਰ ਆਓ। ਤੁਹਾਡੇ ਦਾ ਲੇਡੀਜ਼ ਦਾ ਬਹੁਤ ਪਾਰਟਿਸਿਪੇਸ਼ਨ ਰਹਿੰਦਾ ਕੇਕ ਮਿਕਸਿੰਗ ਸੈਰੇਮਨੀ ਦੇ ਵਿੱਚ। ਐਂਡ ਅਸੀਂ ਕੋਸ਼ਿਸ਼ ਇਹ ਕਰਨੀ ਹੈ ਕਿ ਆਪਣੀ ਤਰਫੋਂ ਫੁੱਲ ਸਰਵਿਸ, ਹੋਟਲ ਤਾਂ ਹੈਗਾ ਹੀ ਹੈ, ਆਪਾਂ ਸਰਵਿਸਿਜ਼ ਹੋਰ ਵਧਾ ਕੇ ਚੱਲਣੀ ਹੈ, ਲੋਕਾਂ ਨੂੰ ਮੋਰ ਸੈਟੀਸਫਾਈ ਕਰਕੇ ਭੇਜਣਾ।
ਤੇ ਹੁਣ ਕੀ ਐਕਸਪੈਕਟੇਸ਼ਨ ਨੇ ਜੌਨ ਜੀ, ਕੀ ਫਿਊਚਰ ਪਲਾਨਸ ਨੇ, ਕਿਤੇ ਹੋਰ ਬ੍ਰਾਂਚਿਸ ਓਪਨ ਕਰਨ ਦੀ ਸੋਚ ਰਹੇ ਪੰਜਾਬ ਵੱਲ, ਪਟਿਆਲਾ ਹੋ ਗਿਆ, ਬਠਿੰਡਾ ਹੋ ਗਿਆ, ਕਿਉਂਕਿ ਲੋਕ ਖਾਣ ਪੀਣ ਦੇ ਬਹੁਤ ਸ਼ੌਕੀਨ ਨੇ, ਪੰਜਾਬੀਆਂ ਨੂੰ ਬਹੁਤ ਸ਼ੌਕ ਹੁੰਦਾ ਖਾਣ ਪੀਣ ਦਾ।
ਬਿਲਕੁਲ ਮੈਮ, ਪਹਿਲੇ ਅਸੀਂ ਇਸ ਪ੍ਰੋਜੈਕਟ ਨੂੰ ਸਕਸੈਸਫੁਲ ਪੂਰਾ ਕਰ ਲਈਏ। ਵੈਸੇ ਤਾਂ ਆਲਰੇਡੀ ਇਹ ਸਕਸੈਸ ਸਟੋਰੀ ਹੈਗਾ, ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸ ਰਿਹਾ, ਜੇ ਸਾਨੂੰ ਖੁੱਲੇ ਆਲਮੋਸਟ ਮਹੀਨਾ ਸਵਾ ਹੀ ਹੋਇਆ, ਲੇਕਿਨ ਸਾਡੇ ਕੋਲ ਆਲਮੋਸਟ 70 80 ਬੁਕਿੰਗਸ ਹੈਗੀਆਂ। ਐਂਡ ਬਾਬੇ ਦੀ ਮਿਹਰ ਨਾਲ, ਨਾਲ ਜਿਹੜੇ ਸਾਡੇ ਹੋਟਲ ਪਾਰਟਨਰਸ ਨੇ, ਆਲੇ ਦੁਆਲੇ ਦੇ ਹੋਟਲ ਨੇ, ਉਹ ਵੀ ਬਹੁਤ ਸਪੋਰਟਿਵ ਨੇ, ਉਹ ਵੀ ਸਾਡੇ ਨਾਲ ਬਹੁਤ ਚੱਲਦੇ ਨੇ। ਸਾਨੂੰ ਇੱਕ ਦੂਜੇ ਨੂੰ ਹੈਲਪ ਵੀ ਕਰਕੇ ਚੱਲਣੀ ਪੈਂਦੀ ਹੈ, ਸਾਰੇ ਕੋਆਰਡੀਨੇਟ ਕਰਕੇ ਚੱਲਦੇ ਮੈਮ ਅਸੀਂ।
ਤਾਂ ਤੁਹਾਨੂੰ ਅਸੀਂ ਵੀ ਕਹਾਂਗੇ, wish you all the best, ਤੁਸੀਂ ਜੋ ਵੀ ਕਰੋ ਵਧੀਆ ਕਰੋ। ਤੁਸੀਂ ਦੇਖਿਆ ਐਮਬਰੋਸ ਹੋਟਲ ਦੇ ਜੀਐਮ ਜੌਨ ਮਰਵਾਹਾ ਜੀ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ। ਹਾਲੇ ਡੇਢ ਮਹੀਨਾ ਹੋਇਆ, ਪੂਰੇ 2 ਮਹੀਨੇ ਹੋਏ, 2 ਮਹੀਨੇ ਵੀ ਨਹੀਂ ਹੋਏ, ਪਰ ਜਿਹੜੀ ਹੋਸਪਿਟੈਲਿਟੀ ਹੈ, ਖਾਣ ਪੀਣ ਦੀਆਂ ਚੀਜ਼ਾਂ ਨੇ, ਇਹਨਾਂ ਦੀ ਖੀਰ ਬਹੁਤ ਫੇਮਸ ਹੈ, ਜੋ ਤੁਹਾਨੂੰ ਰੋਜ਼ ਪੈਟਲਸ ਮਿਲੇਗੀ ਓਰੀਜਨਲ, ਕਿਸੇ ਵੀ ਤਰ੍ਹਾਂ ਦਾ ਕੋਈ ਫਲੇਵਰ ਨਹੀਂ ਐਡ ਔਨ ਹੋਏਗਾ, ਪ੍ਰੋਪਰ ਇੱਕ ਪ੍ਰੋਪਰ ਟੇਸਟ ਹੈਗਾ ਟਿਪੀਕਲ। ਤੇ ਜਿੱਥੇ ਸਰਦੀਆਂ ਦੀ ਗੱਲ ਆਉਂਦੀ ਹੈ, ਅੱਗੇ ਫੈਸਟੀਵਲਸ ਵੀ ਆਉਣਗੇ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਤਾਂ ਮਿਲੇਗੀ ਹੀ। ਤੇ ਨਾਲ ਹੋਰ ਜਿਹੜੇ ਕੋਲਡ ਕਾਫੀ ਨੇ, ਜਿਹੜੇ ਹੈਲਥ ਕੌਨਸ਼ੀਅਸ ਲੋਕ ਨੇ, ਉਹਨਾਂ ਲਈ ਵੀ ਅਲੱਗ ਤੋਂ ਉਹਨਾਂ ਨੇ ਪ੍ਰਬੰਧ ਕੀਤਾ ਹੋਇਆ ਹੈ। ਤਾਂ ਇੱਕ ਵਾਰੀ ਜ਼ਰੂਰ ਏਅਰਪੋਰਟ ਰੋਡ ਤੇ ਆਓ, ਇਹਨਾਂ ਦੇ ਹੋਟਲ ਐਮਬਰੋਜ਼ ਨੂੰ ਐਕਸਪਲੋਰ ਕਰੋ, ਵਧੀਆ ਵਧੀਆ ਚੀਜ਼ਾਂ ਖਾਓ ਤੇ ਆਪਣੇ ਆਪਣੇ ਜਿਹੜੇ ਰਿਵਿਊਜ਼ ਨੇ, ਵਿਊਜ਼ ਨੇ, ਸਾਨੂੰ ਤੁਸੀਂ ਇਨਬਾਕਸ ਵਿੱਚ ਆਪਣੇ ਰਿਵਿਊਜ਼ ਤੇ ਰਿਵਿਊ ਤੁਸੀਂ ਦੱਸ ਸਕਦੇ ਹੋ ਕਿ ਤੁਹਾਨੂੰ ਤੁਹਾਡਾ ਐਕਸਪੀਰੀਅੰਸ ਕਿੱਦਾਂ ਰਿਹਾ ਰੂਮਸ ਨੂੰ ਲੈ ਕੇ ਜਾਂ ਇਹਨਾਂ ਦੀ ਹੋਸਪਿਟੈਲਿਟੀ, ਖਾਣੇ ਨੂੰ ਲੈ ਕੇ ਤੁਸੀਂ ਕਿੱਦਾਂ ਫੀਲ ਕੀਤਾ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ।
Thank you ma'am.